ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਚੈਨਲ Kamal Seehant cooking ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਜੇ ਅਜੇ ਤੱਕ ਤੁਸੀਂ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਪਲੀਜ਼ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਅੱਜ ਬਣਾਵਾਂਗੇ ਆਪਾਂ ਸਾਬਤ ਕਾਲੇ ਮਾਂਹ ਦੇ ਵਿੱਚ ਰਾਜਮਾਂਹ ਭਿਉਂ ਕੇ ਆਪਾਂ ਨੇ ਰਾਤ ਨੂੰ ਰੱਖ ਤੇ। ਇੱਕ ਕੌਲੀ ਲਈ ਅਸੀਂ ਰਾਜਮਾਂਹ ਦੀ ਤੇ ਬੜੀ ਕੌਲੀ ਲਈ ਅਸੀਂ ਸਾਬਤ ਕਾਲੇ ਮਾਂਹ ਦੀ ਦਾਲ ਦੀ। ਤੇ ਹੁਣ ਆਪਾਂ ਇਹਨੂੰ ਪਹਿਲਾਂ 6-7 ਸੀਟੀਆਂ ਮਰਾਨੇ ਆ ਤੇ ਫਿਰ ਇਹਨੂੰ ਲਾਉਂਦੇ ਆਪਾਂ ਤੜਕਾ। ਆਪਾਂ ਦਾਲ ਨੂੰ ਪਹਿਲਾਂ ਦੋਨੇ ਹੱਥਾਂ ਦੇ ਨਾਲ ਚੰਗੀ ਤਰ੍ਹਾਂ ਮਲ ਲੈਣਾ ਤੇ ਦੇਖੋ ਦਾਲ ਆ ਜਿਹੜੇ ਇਹਦੇ ਵਿੱਚ ਕਿੰਨਾ ਕਾਲਾ ਪਾਣੀ ਆ ਉਹ ਆਪਾਂ ਨੇ ਕੱਢਤਾ। ਤੇ ਆਪਾਂ ਤਿੰਨ ਪਾਣੀਆਂ ਦੇ ਵਿੱਚ ਦਾਲ ਜਿਹੜੀ ਚੰਗੀ ਤਰ੍ਹਾਂ ਧੋ ਲਈ ਤੇ ਆਪਾਂ ਨੇ ਹੁਣ ਇਹਨੂੰ ਕੁੱਕਰ ਦੇ ਵਿੱਚ ਪਾਤਾ ਤੇ ਨਾਲ ਆਪਾਂ ਨੇ ਪਾਇਆ ਪਾਣੀ। ਪਾਣੀ ਹੈ ਜਿਹੜਾ ਆਪਾਂ ਨੇ 7 ਸੀਟੀਆਂ ਇਹਨੂੰ ਆਪਾਂ ਮਰਾਣੀਆਂ, ਉਹਦੇ ਹਿਸਾਬ ਨਾਲ ਹੀ ਆਪਾਂ ਨੇ ਪਾਣੀ ਪਾਇਆ। ਬਾਕੀ ਪਾਣੀ ਹੈ ਜਿਹੜਾ ਆਪਾਂ ਬਾਅਦ ਵਿੱਚ ਪਾਵਾਂਗੇ ਜੇ ਘੱਟ ਲੱਗੇ। ਲੋੜ ਦੇ ਅਨੁਸਾਰ ਪਾਇਆ ਆਪਾਂ ਨੇ ਨਮਕ, 2 ਪਾਈ ਆਪਾਂ ਨੇ ਲੰਬੇ ਸਾਈਜ਼ ਵਿੱਚ ਕੱਟੀ ਹੋਈ ਹਰੀ ਮਿਰਚ। ਹੁਣ ਆਪਾਂ ਇਹਨੂੰ ਗੈਸ 'ਤੇ ਧਰਦੇ ਹਾਂ, ਇਹਨੂੰ ਆਪਾਂ ਢੱਕਦੇ ਹਾਂ। ਜਦੋਂ ਇਹ ਰਿੱਝਣ ਲੱਗ ਜੂਗਾ ਤੇ ਇਹਦੇ ਵਿੱਚ ਆਪਾਂ ਪਾਵਾਂਗੇ ਸਰ੍ਹੋਂ ਦਾ ਤੇਲ। ਤੇ ਇੱਕ ਪਾਸੇ ਆਪਾਂ ਮਸਾਲਾ ਜਿਹੜਾ ਤਿਆਰ ਕਰਾਂਗੇ। 2 ਬੜੇ ਟਮਾਟਰ, 3 ਪਿਆਜ਼, ਅਦਰਕ, ਲਸਣ। ਇਹ ਆਪਾਂ ਜਿਹੜਾ ਟਮਾਟਰਾਂ ਤੇ ਅਦਰਕ ਲਸਣ ਦਾ ਅਲੱਗ ਪੇਸਟ ਬਣਾਵਾਂਗੇ, ਪਿਆਜ਼ਾਂ ਦਾ ਅਲੱਗ ਪੇਸਟ ਬਣਾਵਾਂਗੇ। ਦਾਲ ਆ ਜਿਹੜੀ ਸਾਡੀ ਉਹ ਪੂਰੀ ਤਰ੍ਹਾਂ ਰਿੱਝਣ ਲੱਗ ਗਈ। ਆਪਾਂ ਉਹਦੇ ਵਿੱਚ 1 ਚਮਚ ਆ ਜਿਹੜਾ ਕੱਚਾ ਸਰ੍ਹੋਂ ਦੇ ਤੇਲ ਦਾ ਪਾਇਆ ਤੇ ਆਪਾਂ ਨੇ ਕੁੱਕਰ ਬੰਦ ਕਰਕੇ 7 ਸੀਟੀਆਂ ਜਿਹੜੀਆਂ ਮਰਵਾ ਲੈਣੀਆਂ। ਇੱਕ ਕੌਲੀ ਦੇ ਵਿੱਚ ਆਪਾਂ ਨੇ ਜ਼ਿਆਦਾ ਮਾਤਰਾ ਦੇ ਵਿੱਚ ਪਾਇਆ ਲਸਣ, ਅਦਰਕ ਨੂੰ ਕੱਟ ਲਿਆ ਤੇ ਨਾਲ ਵਿੱਚ ਹੀ ਜਿਹੜੇ ਆਪਾਂ ਕੱਟਾਂਗੇ ਟਮਾਟਰ। ਇਹਨਾਂ ਤਿੰਨਾਂ ਚੀਜ਼ਾਂ ਦਾ ਜਿਹੜਾ ਆਪਾਂ ਨੇ ਅਲੱਗ ਜਿਹੜਾ ਪੇਸਟ ਬਣਾ ਲੈਣਾ ਤੇ ਪਿਆਜ਼ਾਂ ਦਾ ਆਪਾਂ ਅਲੱਗ ਪੇਸਟ ਬਣਾਵਾਂਗੇ। ਇਹ ਜਿਹੜੀ ਸਬਜ਼ੀ ਦਾਲ ਆ ਸਾਡੀ, ਇਹ ਰੈਸਟੋਰੈਂਟ ਸਟਾਈਲ ਬਣ ਕੇ ਬਹੁਤ ਹੀ ਸਵਾਦ ਤਿਆਰ ਹੋਊਗੀ। ਹੁਣ ਆਪਾਂ ਇਹਨਾਂ ਤਿੰਨੇ ਚੀਜ਼ਾਂ ਨੂੰ ਥੋੜ੍ਹਾ ਜਿਹਾ ਪਾਣੀ ਪਾ ਕੇ ਗ੍ਰਾਈਂਡ ਕਰਾਂਗੇ, ਕਿਉਂਕਿ ਪਾਣੀ ਪਾਉਣ ਦੇ ਨਾਲ ਨਾ ਛੇਤੀ ਇਹ ਜਿਹੜਾ ਮਸਾਲਾ ਸਾਡਾ ਗ੍ਰਾਈਂਡ ਹੋ ਜਾਂਦਾ। ਤੇ ਟਮਾਟਰ ਆਪਾਂ ਨੇ ਇੱਕ ਕੌਲੀ ਦੇ ਵਿੱਚ ਕੱਢ ਲਏ। ਉਸੇ ਕੱਪ ਦੇ ਵਿੱਚ ਆਪਾਂ ਨੇ ਹੁਣ ਪਿਆਜ਼ਾਂ ਨੂੰ ਚੀਰ ਕੇ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਕੇ ਇਹਨੂੰ ਵੀ ਆਪਾਂ ਨੇ ਪੇਸਟ ਤਿਆਰ ਕਰ ਲੈਣਾ। ਤੇ ਇੱਕ ਪਾਸੇ ਸਾਡੀ ਦਾਲ ਆ ਜਿਹੜੀ ਉਹ 7 ਸੀਟੀਆਂ ਬਣ ਰਹੀਆਂ ਤੇ ਇੱਕ ਪਾਸੇ ਆਪਾਂ ਆਟਾ ਗੁੰਨ ਲੈਂਦੇ ਹਾਂ। ਮਿਕਸ ਆਟਾ ਗੁੰਨਿਆ ਆਪਾਂ ਨੇ ਤੇ ਆਪਣੇ ਕੋਲ ਬਚਿਆ ਹੋਇਆ ਪਾਣੀ ਆ ਥੋੜ੍ਹਾ ਜਿਹਾ, ਆਪਾਂ ਧਨੀਏ ਦੀ ਚਟਣੀ ਬਣਾਈ ਹੈ ਤੇ ਉਸੇ ਕੱਪ ਦੇ ਵਿੱਚ ਆਪਾਂ ਨੇ ਥੋੜ੍ਹਾ ਜਿਹਾ ਪਾਣੀ ਪਾ ਕੇ ਉਹਦੇ ਨਾਲ ਹੀ ਜਿਹੜਾ ਆਪਾਂ ਨੇ ਆਟਾ ਗੁੰਨ ਲੈਣਾ ਤੇ ਬਾਕੀ ਜਿਹੜਾ ਆਪਾਂ ਸਿੰਪਲ ਪਾਣੀ ਪਾਵਾਂਗੇ। ਆਟੇ ਨੂੰ ਆਪਾਂ ਨੇ ਇਕੱਠਾ ਕਰ ਲਿਆ ਤੇ ਇਹਨੂੰ ਆਪਾਂ 2 ਕੁ ਮਿੰਟ ਵਾਸਤੇ ਰੱਖਾਂਗੇ ਇਕੱਠਾ ਕਰਕੇ ਤੇ ਆਪਾਂ ਫਿਰ ਇਹਨੂੰ ਜਦੋਂ ਆਪਾਂ ਨੇ ਫੁਲਕੇ ਤਾਰਨੇ ਉਸ ਟਾਈਮ ਇਹਨੂੰ ਆਪਾਂ ਇੱਕ ਵਾਰੀ ਦੁਬਾਰਾ ਗੁੰਨਾਂਗੇ।
ਹਾਂਜੀ, ਆਪਣਾ ਦਾਲ ਦੀ ਜਿਹੜੀ ਇੱਕ ਪਾਸੇ ਸੀਟੀਆਂ ਵੱਜ ਰਹੀਆਂ, ਕੁੱਕਰ ਆਪਾਂ ਨੇ ਗੈਸ ਜਿਹੜਾ ਬੰਦ ਕਰਤਾ ਤੇ ਇੱਕ ਸਰ੍ਹੋਂ ਦੇ ਤੇਲ ਦੀ ਆਪਾਂ ਨੇ ਕੜਛੀ ਗਰਮ ਕਰਕੇ ਉਹ 'ਚ 2 ਬੜੀ ਇਲਾਇਚੀ, 3-4 ਲੌਂਗ, ਤੇਜ ਪੱਤੇ 2, ਅੱਧਾ ਚਮਚ ਹਿੰਗ, ਇਹਨਾਂ ਨੂੰ ਆਪਾਂ ਨੇ ਚੰਗੀ ਤਰ੍ਹਾਂ ਭੁੰਨ ਲੈਣਾ ਤੇ ਨਾਲ ਪਾਇਆ ਆਪਾਂ ਨੇ ਗ੍ਰਾਈਂਡ ਕਰਿਆ ਹੋਇਆ ਪੇਸਟ ਪਿਆਜ਼। ਪਿਆਜ਼ਾਂ ਨੂੰ ਵੀ ਆਪਾਂ ਨੇ 2 ਕੁ ਮਿੰਟ ਬਰਾਊਨ ਕਰ ਲੈਣਾ ਤੇ ਨਾਲ ਪਾਇਆ ਆਪਾਂ ਨੇ ਟਮਾਟਰ, ਅਦਰਕ ਤੇ ਲਸਣ ਦਾ ਪੇਸਟ, ਇਹਨੂੰ ਵੀ ਆਪਾਂ ਨੇ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਇਹ ਜਿਹੜੀ ਦਾਲ ਆ, ਇਹ ਬਣ ਕੇ ਬਹੁਤ ਹੀ ਸਵਾਦ ਤਿਆਰ ਹੁੰਦੀ ਹੈ। ਬਿਲਕੁਲ ਰੈਸਟੋਰੈਂਟ ਸਟਾਈਲ ਇਹ ਆਪਾਂ ਦਾਲ ਬਣਾਵਾਂਗੇ। ਤੇ ਥੋੜ੍ਹਾ ਜਿਹਾ ਨੂਣ ਆਪਾਂ ਪਹਿਲਾਂ ਪਾਇਆ ਤੇ ਥੋੜ੍ਹਾ ਜਿਹਾ ਆਪਾਂ ਨੇ ਹੁਣ ਪਾਇਆ, ਕਿਉਂਕਿ ਟਮਾਟਰਾਂ ਦੇ ਵਿੱਚ ਜਿਹੜਾ ਨਮਕ ਆ ਉਹ ਜ਼ਰੂਰੀ ਹੁੰਦਾ। ਤੇ ਇੱਕ ਬੜਾ ਚਮਚ ਪਾਇਆ ਅਸੀਂ ਹਲਦੀ ਪਾਊਡਰ, ਕਿਉਂਕਿ ਦਾਲ ਆ ਜਿਹੜੀ ਸਾਡੀ ਉਹ ਜ਼ਿਆਦਾ, ਉਹਦੇ ਹਿਸਾਬ ਦੇ ਨਾਲ ਹੀ ਆਪਾਂ ਨੇ ਮਸਾਲੇ ਪਾਏ ਆ। ਨਾਲ ਪਾਏ ਆਪਾਂ ਲਾਲ ਮਿਰਚ ਪਾਊਡਰ ਤੇ ਨਾਲ ਹੀ 1 ਚਮਚ ਪਾਵਾਂਗੇ ਆਪਾਂ ਲਾਲ ਦੇਗੀ ਮਿਰਚ। ਆਪਾਂ ਨੇ ਜਿਹੜੀ ਹਰੀ ਮਿਰਚ ਉਹ ਬਹੁਤ ਘੱਟ ਪਾਈ ਹੈ, ਆਪਾਂ ਲਾਲ ਮਿਰਚ ਜਿਹੜੀ ਜ਼ਿਆਦਾ ਪਾਈ ਹੈ। ਹੁਣ ਗੈਸ ਆ ਜਿਹੜਾ ਅਸੀਂ ਸਿਮ ਕਰਿਆ ਹੋਇਆ। ਹੁਣ ਸਾਰੇ ਮਸਾਲੇ ਜਿਹੜੇ ਆਪਾਂ ਨੇ ਪਾ ਦਿੱਤੇ ਤੇ ਆਪਾਂ ਨੇ ਇੱਕ ਗਲਾਸ ਜਿਹੜਾ ਪਾਇਆ ਪਾਣੀ ਦਾ ਤੇ ਗ੍ਰੇਵੀ ਹੈ ਜਿਹੜੀ ਆਪਾਂ ਨੇ ਉਬਲਣ ਵਾਸਤੇ ਧਰਤੀ ਤੇ ਆਟੇ ਨੂੰ ਆਪਾਂ ਨੇ ਦੁਬਾਰਾ ਮੁੱਕੀ ਮਾਰ ਕੇ ਸੈੱਟ ਕਰਕੇ ਰੱਖਤਾ। ਗ੍ਰੇਵੀ ਜਿਹੜੀ ਸਾਡੀ ਬਣ ਕੇ ਤਿਆਰ ਹੋ ਗਈ ਤੇ ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਕਸੂਰੀ ਮੇਥੀ। ਕਸੂਰੀ ਮੇਥੀ ਨੂੰ ਆਪਾਂ ਨੇ ਚੰਗੀ ਤਰ੍ਹਾਂ ਮਿਕਸ ਕਰ ਦੇਣਾ ਤੇ ਇਹਨੂੰ ਵੀ ਚੰਗੀ ਤਰ੍ਹਾਂ ਪਕਾ ਲੈਣਾ। ਹਾਂਜੀ, ਹੁਣ ਆਪਾਂ ਕੁੱਕਰ ਖੋਲ੍ਹ ਕੇ ਦੇਖਦੇ ਹਾਂ। ਅਸੀਂ 7 ਸੀਟੀਆਂ ਜਿਹੜੀਆਂ ਮਰਵਾ ਲਈਆਂ ਤੇ ਪਾਣੀ ਦੇਖੋ ਇਹਦੇ ਵਿੱਚ ਘੱਟ ਆ, ਆਪਾਂ ਜਿਹੜਾ ਪਾਣੀ ਆ ਉਹ ਦੁਬਾਰਾ ਪਾ ਸਕਦੇ ਹਾਂ, ਕਿਉਂਕਿ ਪਾਣੀ ਆ ਜਿਹੜਾ ਸਾਡੀ ਗ੍ਰੇਵੀ ਦੇ ਵਿੱਚ ਜਦੋਂ ਆਪਾਂ ਦਾਲ ਨੂੰ ਮਿਕਸ ਕਰਾਂਗੇ ਫਿਰ ਆਪਾਂ ਨੂੰ ਪਤਾ ਲੱਗੂਗਾ ਵੀ ਜਿਹੜੀ ਪਾਣੀ ਆ ਹੋਰ ਪਾਉਣਾ ਜਾਂ ਨਹੀਂ ਪਾਉਣਾ। ਦਾਲ ਸਾਡੀ ਪੂਰੀ ਤਰ੍ਹਾਂ ਬਣ ਗਈ, ਰਾਜਮਾਂਹ ਵੀ ਬਣ ਗਏ ਤੇ ਆਪਾਂ ਨੇ ਹੁਣ ਇਹਨੂੰ ਕੜਛੀ ਦੇ ਨਾਲ ਥੋੜ੍ਹਾ ਜਿਹਾ ਮਿਕਸ ਕਰਤਾ। ਹੁਣ ਆਪਾਂ ਪੈਨ ਨੂੰ ਥੱਲੇ ਤਾਰਿਆ, ਉਹਦੇ ਵਿੱਚ ਆਪਾਂ ਨੇ ਇਹ ਦਾਲ ਆ ਜਿਹੜੀ ਪਾ ਦਿੱਤੀ। ਹੁਣ ਆਪਾਂ ਪਹਿਲਾਂ ਦਾਲ ਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ ਗ੍ਰੇਵੀ ਦੇ ਵਿੱਚ। ਕਿੰਨਾ ਕੁ ਜਿਹੜਾ ਪਾਣੀ ਆ ਸਾਨੂੰ ਘੱਟ ਲੱਗਿਆ, ਅਸੀਂ ਪਾਉਣਾ ਜਾਂ ਨਹੀਂ ਪਾਉਣਾ, ਉਹ ਆਪਾਂ ਇਸ ਟਾਈਮ 'ਤੇ ਗਰਮ ਰਿੱਝਦਾ ਗਰਮ ਪਾਣੀ ਕਰਕੇ ਪਾ ਸਕਦੇ ਹਾਂ। ਦੇਖੋ ਦਾਲ ਦੇਖਣ ਦੇ ਵਿੱਚ ਕਿੰਨੀ ਵਧੀਆ ਲੱਗ ਰਹੀ ਹੈ। ਜਿਸ ਤਰ੍ਹਾਂ ਰੈਸਟੋਰੈਂਟ ਦੇ ਵਿੱਚ ਇਹ ਦਾਲ ਬਣਦੀ, ਉਸੇ ਤਰ੍ਹਾਂ ਆਪਣੀ ਇਹ ਦਾਲ ਬਣ ਕੇ ਤਿਆਰ ਹੋਈ ਹੈ। ਸਾਨੂੰ ਇਸ ਤਰ੍ਹਾਂ ਦੀ ਦਾਲ ਚਾਹੀਦੀ ਹੈ। ਦਾਲ ਅਸੀਂ 15 ਮਿੰਟ ਸੇਕ ਲਗਵਾ ਲਿਆ। ਇਹਦੇ ਵਿੱਚ ਆਪਾਂ ਨੇ ਹੁਣ 1.5 ਚਮਚ ਹੈ ਜਿਹੜਾ ਉਹ ਪਾਇਆ ਧਨੀਆ ਪਾਊਡਰ।
ਧਨੀਆ ਪਾਊਡਰ ਇਸ ਦਾਲ ਦੇ ਵਿੱਚ ਜ਼ਿਆਦਾ ਪੈਂਦਾ। ਤੇ ਦੇਖੋ, ਦਾਲ ਦੇਖਣ ਦੇ ਵਿੱਚ ਬਹੁਤ ਹੀ ਜਿਹੜੀ ਵਧੀਆ ਤਿਆਰ ਹੋਈ ਹੈ। ਤੇ ਆਪਾਂ ਹੁਣ ਦੇਖੋ ਗੈਸ ਨੂੰ ਕਰ ਦੇਵਾਂਗੇ ਬੰਦ ਤੇ ਹੁਣ ਨਾਲ ਪਾਵਾਂਗੇ ਆਪਾਂ ਹਰਾ ਧਨੀਆ ਤੇ ਤੇਜ਼ ਪੱਤੇ ਆ ਜਿਹੜਾ ਉਹਨਾਂ ਦਾ ਅਸਰ ਖਤਮ ਹੋ ਗਿਆ, ਇਹਨਾਂ ਨੂੰ ਆਪਾਂ ਨੇ ਕੱਢ ਦੇਣਾ ਬਾਹਰ ਤੇ ਬਾਕੀ ਆਪਾਂ ਸਾਰਾ ਮਸਾਲਾ ਵਿੱਚ ਮਿਕਸ ਕਰ ਲਿੱਤਾ। ਤੇ ਹੁਣ ਆਪਾਂ ਨੇ ਗੈਸ ਬੰਦ ਕਰਤਾ ਤੇ ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਹਰਾ ਧਨੀਆ। ਹਰਾ ਧਨੀਆ ਅਸੀਂ ਪੂਰੀ ਤਰ੍ਹਾਂ ਪਾਣੀ ਜਿਹੜਾ ਉਹਦਾ ਨਿਚੋੜ ਲਿਆ ਤੇ ਹੁਣ ਆਪਾਂ ਇਹਨੂੰ ਦਾਲ ਦੇ ਵਿੱਚ ਮਿਕਸ ਕਰ ਦੇਵਾਂਗੇ। ਦਾਲ ਆ ਜਿਹੜੀ ਸਾਡੀ ਪੂਰੀ ਤਰ੍ਹਾਂ ਬਣ ਕੇ ਦੇਖੋ ਰੈਸਟੋਰੈਂਟ ਸਟਾਈਲ ਤੇ ਖਾਣ ਵਿੱਚ ਵੀ ਇਹ ਦਾਲ ਆ ਜਿਹੜੀ ਬਹੁਤ ਹੀ ਸਵਾਦ ਤਿਆਰ ਹੋਊਗੀ। ਤੇ ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਤਾਂ ਆਪ ਵੀ ਇੱਕ ਵਾਰੀ ਜ਼ਰੂਰ ਬਣਾਇਓ। ਤੇ ਹੁਣ ਆਪਾਂ ਤੁਹਾਨੂੰ ਇੱਕ ਪਲੇਟ ਦੇ ਵਿੱਚ ਜਿਹੜੀ ਦਾਲ ਪਾ ਕੇ ਦਿਖਾਵਾਂਗੇ। ਦਾਲ ਜਿਹੜੀ ਬਣ ਕੇ ਬਹੁਤ ਹੀ ਸਵਾਦ ਤਿਆਰ ਹੋਈ ਹੈ। ਦੇਖੋ, ਦਾਲ ਦਾ ਜਿਹੜਾ ਕਲਰ ਆ ਦੇਖਣ ਤੇ ਪਤਾ ਲੱਗਦਾ ਵੀ ਜਿਹੜੀ ਦਾਲ ਆ ਸਾਡੀ ਉਹ ਬਹੁਤ ਹੀ ਸਵਾਦ ਤਿਆਰ ਹੋਈ ਹੈ। ਆਪਾਂ ਦੇਖੋ ਪਲੇਟ ਦੇ ਵਿੱਚ ਪਾਈ, ਉੱਪਰ ਪਾਈ ਆਪਾਂ ਨੇ ਮਲਾਈ, ਤਾਜ਼ੀ ਦੁੱਧ ਦੀ ਆਪਾਂ ਨੇ ਮਲਾਈ ਪਾਈ ਹੈ। ਦੇਖੋ, ਦਾਲ ਦੇਖਣ ਦੇ ਵਿੱਚ ਕਿੰਨੀ ਵਧੀਆ ਲੱਗ ਰਹੀ ਹੈ ਤੇ ਖਾਣ ਦੇ ਵਿੱਚ ਵੀ ਬਹੁਤ ਹੀ ਸਵਾਦ ਤਿਆਰ ਹੋਊਗੀ। ਤੇ ਹੁਣ ਆਪਾਂ ਨਾਲ ਦੀ ਨਾਲ ਜਿਹੜੇ ਫੁਲਕੇ ਜਿਹੜੇ ਬਣਾ ਕੇ ਤਿਆਰ ਕਰਾਂਗੇ। ਇੱਕ ਵਾਰੀ ਇਸ ਢੰਗ ਦੇ ਨਾਲ ਜ਼ਰੂਰ ਤੁਸੀਂ ਦਾਲ ਬਣਾਇਓ। ਹੁਣ ਆਪਾਂ ਨੇ ਤਵੇ ਨੂੰ ਪੂਰੀ ਤਰ੍ਹਾਂ ਗਰਮ ਕਰ ਲਿਆ। ਆਪਾਂ ਨੇ ਸਿੰਪਲ ਜਿਹੜੇ ਫੁਲਕੇ ਬਣਾ ਕੇ ਤਿਆਰ ਕਰਨੇ। ਤੇ ਹੁਣ ਆਪਾਂ ਰੋਟੀ ਨੂੰ ਜਿਹੜੀ ਵੇਲ ਲਾਂਗੇ ਤੇ ਆਪਾਂ ਇਹ ਦੋ ਫੁਲਕੇ ਜਿਹੜੇ ਪਹਿਲਾਂ ਤਿਆਰ ਕਰ ਲਵਾਂਗੇ। ਬਹੁਤ ਹੀ ਆਸਾਨ ਤਰੀਕੇ ਦੇ ਨਾਲ ਆਪਾਂ ਇਹ ਦਾਲ ਫੁਲਕਾ ਜਿਹੜਾ ਬਣਾ ਕੇ ਤਿਆਰ ਕਰਨਾ। ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਤਾਂ ਆਪ ਵੀ ਇੱਕ ਵਾਰੀ ਜ਼ਰੂਰ ਟਰਾਈ ਕਰਿਓ। ਤੇ ਦੇਖੋ, ਆਪਾਂ ਬਹੁਤ ਹੀ ਆਸਾਨ ਤਰੀਕੇ ਦੇ ਨਾਲ ਵਿੱਚ ਆਪਾਂ ਦਾਲ ਵੀ ਬਣਾ ਲਈ ਤੇ ਵਿੱਚ ਆਪਾਂ ਨੇ ਆਟਾ ਵੀ ਗੁੰਨ ਲਿਆ। ਇੱਕ ਸਾਈਡ ਤੇ ਜਿਹੜੀ ਸਾਡੀ ਦਾਲ ਬਣ ਗਈ ਤੇ ਨਾਲ ਦੀ ਨਾਲ ਜਿਹੜੇ ਆਪਾਂ ਨੇ ਫੁਲਕੇ ਜਿਹੜੇ ਤਿਆਰ ਕਰ ਲਏ। ਫੁਲਕੇ ਦੇਖੋ, ਸਾਡਾ ਗੋਲ ਗੱਪੇ ਦੀ ਤਰ੍ਹਾਂ ਜਿਹੜਾ ਫੁਲਕਾ ਬਣ ਕੇ ਤਿਆਰ ਹੋਇਆ। ਮਿਕਸ ਆਟਾ ਆਪਾਂ ਨੇ ਪਾਇਆ ਤੇ ਦੇਖੋ ਪੂਰੀ ਤਰ੍ਹਾਂ ਜਿਹੜੇ ਸਾਡੇ ਫੁਲਕੇ ਬਣ ਕੇ ਤਿਆਰ ਹੋ ਗਏ। ਆਪਾਂ ਇੱਕ ਪਲੇਟ ਦੇ ਵਿੱਚ ਤੁਹਾਨੂੰ ਪਾ ਕੇ ਦਿਖਾਉਂਦੇ ਹਾਂ। ਦੇਖੋ, ਦੇਖਣ ਦੇ ਵਿੱਚ ਦਾਲ ਸਾਡੀ ਕਿੰਨੀ ਵਧੀਆ ਲੱਗ ਰਹੀ ਹੈ। ਫੁਲਕੇ ਆਪਾਂ ਨੇ ਬਣਾ ਲਏ, ਨਾਲ ਪਾਈ ਆਪਾਂ ਨੇ ਚਟਣੀ, ਹਰੀ ਮਿਰਚ ਤੇ ਐਸੇ ਤਰ੍ਹਾਂ ਇਹ ਜਿਹੜੀ ਸਾਡੀ ਦਾਲ ਬਣ ਕੇ ਤਿਆਰ ਹੋਈ।